ਯਾਰ। ਪ੍ਰੀਤ ਵਾਲਿਆਂ ਨੇ ਖਿੱਚ ਦਾ ਕੇਂਦਰ ਬਣਾਤਾ ਪੂਰਾ ਤਾਂ। ਟਰੈਕਟਰ ਦੀ ਲੁੱਕ ਵੀ ਸੇਮ ਸੋਹਣੀ ਹੈ ਯਾਰ। ਲੈ ਵੀ ਮਿੱਤਰੋ, ਬਾਈ ਕਹਿੰਦਾ ਸਾਢੇ ਸਤਾਰਾਂ ਲੱਖ ਦਾ ਲਿਆ। ਚਲੋ ਮਾੜਾ ਮੋਟਾ ਇੱਧਰ ਉੱਧਰ ਹੋ ਸਕਦਾ। ਠੀਕ ਹੈ ਯਾਰ, ਗੱਲਬਾਤ ਆ ਪੂਰੀ ਪ੍ਰੀਤ ਬਾਤ ਭਰਾਵਾ। ਲੈ ਬਾਈ ਓਏ, ਇਹ ਤਾਂ ਸਿਰਾ ਹੀ ਲਾਦਾ ਗੱਲਬਾਤ, ਐਂਡ ਹੋ ਗਈ ਜਮਾਂ। ਠੰਡਾ ਠੰਡਾ ਹੋਇਆ ਪਿਆ ਵੈਸੇ ਵੀ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਆਹ ਚੀਜ਼ ਵੀ ਬਹੁਤ ਵਧੀਆ ਦਿੱਤੀ ਯਾਰ, ਕਾਰ ਵਾਂਗੂ ਹਨਾ। ਠੀਕ ਹੈ ਜੀ। ਵੇਲ ਵੱਢਣ ਵਾਲਾ ਜੁਗਾੜ ਬਾਬੇ ਦੇਖੋ ਫਿਰ, ਆਹ ਹੁੰਦੀਆਂ ਪੱਤੀਆਂ ਆਲੂ ਦੀ ਵੇਲ ਕੱਟਣ ਵਾਲੇ ਚ।
ਫਿਰ ਸਾਲਾਂ ਬੱਧੀ ਉਹ ਬਿਮਾਰੀ ਜਾਂਦੀ ਨਹੀਂ ਹੈ। ਸੋ ਇਸ ਗੱਲ ਦਾ ਖਿਆਲ ਰੱਖੋ, ਜਿਹੜਾ ਬਿਮਾਰੀ ਵਾਲਾ ਬੀਜ ਨਾ ਆਵੇ।
ਆ ਗਈ ਜੀ ਕਹਿੰਦੇ ਗ੍ਰਾਮੇ ਮਸ਼ੀਨ, ਸਭ ਤੋਂ ਇੱਕ ਨੰਬਰ ਤੇ ਚੱਲੀ ਜਾਂਦੀ ਹੁਣ ਆਹ ਆਲੂ ਬੀਜਣ ਚ। ਛੇ ਕਰੋੜ ਦਾ ਪ੍ਰੋਜੈਕਟ ਹੈ, ਦੋ ਕਰੋੜ ਪੈਂਤੀ ਲੱਖ ਸਬਸਿਡੀ ਆਊਗੀ, ਬਾਕੀ ਲੈਂਡ ਵੱਖਰੀ, ਬਿਲਡਿੰਗ ਵਿੱਚ ਕੋਲਡ ਸਟੋਰ ਦੀ ਲੱਖ ਗੱਟੇ ਵਾਲੀ। ਇਹ ਮਹਿੰਗਾ ਹੀ ਬਹੁਤ ਹੁੰਦਾ ਜੁਗਾੜ ਹੈ ਨਾ ਕੋਲਡ ਸਟੋਰ। ਲਓ ਜੀ ਵੀਰ ਮੇਰੇ, ਪਹੁੰਚ ਚੁੱਕੇ ਆ ਚੌਥਾ ਖੱਟੜਾ ਗਰੁੱਪ ਦਾ ਜਿਹੜਾ ਕਿਸਾਨ ਮੇਲਾ ਉੱਥੇ, ਪਟੈਟੋ ਗਰੁੱਪ, ਤੇ ਨਾਲ ਸਾਡੇ ਸੱਜਣ ਮਿੱਤਰ ਚੈੱਕ ਕਰ ਸਕਦੇ ਤੁਸੀਂ। ਅਸੀਂ ਥੋੜੀ ਡਰਾਈਵਿੰਗ ਕਰਾਂਗੇ ਸੇਮਾ ਜੀ। ਲੈ ਵੀ ਕਹਿੰਦੇ ਸਟਾਲਾਂ ਸਟੂਲਾਂ ਬਹੁਤ ਲੱਗੀਆਂ ਹੋਈਆਂ। ਇੱਧਰ ਬਾਈ ਧਰਮਿੰਦਰ ਹੋਰੀ ਛਾਏ ਪਏ ਬੈਨਰਾਂ ਦੇ ਵਿੱਚ। ਠੀਕ ਹੈ ਜੀ, ਸਟਾਲਾਂ ਸਟੂਲਾਂ ਦਾ ਬਹੁਤ ਆਈਆਂ। ਠੀਕ ਹੈ ਯਾਰ, ਆਪਾਂ ਲੇਟ ਹੋ ਗਏ ਆਉਂਦੇ ਆਉਂਦੇ, ਥੋੜਾ ਜਿਹਾ ਕੰਮ ਕਾਰ ਜ਼ਿਆਦਾ ਹੀ। ਪਰ ਤੁਹਾਨੂੰ ਸਾਰਾ ਮੇਲਾ ਦਿਖਾਵਾਂਗੇ, ਰਿਕਾਰਡ ਕਰਾਂਗੇ ਆਪਾਂ, ਕਿਉਂਕਿ ਰਿਕਾਰਡ ਕਰਨਾ ਪੈਣਾ, ਸਾਡੇ ਤੇ ਪ੍ਰੈਸ਼ਰ ਪੈ ਗਿਆ। ਹੁਣ ਅਸੀਂ ਕੋਈ ਮੇਲਾ ਨਹੀਂ ਕਦੇ ਰਿਕਾਰਡ ਕਰਿਆ, ਪਰ ਅੱਜ ਕਰਾਂਗੇ। ਗੱਡੀ ਠੱਲ ਕੇ ਫੇਰ ਹੀ ਬਹਿਣੇ ਆ। ਸਟਾਲਾਂ ਦਾ ਬਹੁਤ ਆ ਯਾਰ, ਰੇਟ ਰੂਟ ਜਾਇਜ਼ ਰੱਖਣਾ ਐਤਕੀ ਬਾਈ। ਕਾਰ ਕੂਰ ਲਾ ਦੀ ਬਾਬੇ, ਉਹ ਪਾਰਕਿੰਗ ਵਾਲਾ ਤਾਂ ਵਾਕਈ ਜਿਵੇਂ ਬਾਈ ਹੋਰੀ ਕਹਿੰਦੇ ਵੀ ਲੰਗਰ ਦਾ ਤੇ ਪਾਰਕਿੰਗ ਦਾ ਖਾਸ ਪ੍ਰਬੰਧ ਹੀ ਆ। ਆ ਸਾਰੀ ਵਿਹਲਾ ਪਿਆ ਗਾਂ ਦਾ, ਮੰਨ ਲਓ ਇੰਨਾ ਵੀ ਨਹੀਂ ਵੈਸੇ ਵਿਹਲਾ, ਉਵੇਂ ਇਕੱਠ ਬਹੁਤ ਆ। ਜਿਹੜੀ ਗੱਲ ਆ, ਉੱਤੋਂ ਦੀ ਘੇਰਾ ਆ ਗਿਆ ਸੀ, ਇੱਧਰੋਂ ਵੜੇ ਸੀ, ਇੱਧਰ ਦੀ ਆ ਗਏ, ਫੇਰ ਕਾਰ ਲਾਈ ਆ। ਆਹ ਕਿਹੜੀ ਗੁੱਡੀ ਆ ਇਹ? ਵੇਖੀ ਓਏ, ਲੋਕ ਟਾਇਲ, ਲੋਕ ਟਾਇਲ ਵਾਲੀ ਗੁੱਡੀ।
ਨਹੀਂ, ਨਾਈਕੀ ਬ੍ਰਾਂਡ,
ਲੰਗਰ ਦੇਖ ਯਾਰ, ਲੰਗਰ ਦਾ ਬਹੁਤ ਖੁੱਲਾ ਖੁੱਲਾ ਪ੍ਰਬੰਧ ਆ ਨਾ।
ਨਾਈਕੀ ਬ੍ਰਾਂਡ ਵਾਲਾ ਕੰਮ ਹੀ ਆ।
ਚਲੋ ਚੱਲੀਏ, ਚਾਹ ਚੂ ਪੀਏ ਪਹਿਲਾਂ ਆਪਾਂ। ਵਜਾ ਹੀ ਇੱਕ ਦਿੱਤਾ ਉਹਨਾਂ ਨੇ, ਇੱਕ ਤੋਂ ਟੱਪ ਗਏ ਕਿ ਇੱਕ ਵਜੇ ਡੇਢ ਵੱਜ ਗਿਆ। ਚੱਲ ਕੋਈ ਨਹੀਂ, ਭਲਾ ਸਿਸਟਮ ਹੀ ਸੇਮ ਆ ਵਿਆਹ ਵਾਲਾ ਹਨਾ, ਥਾਂ ਥਾਂ ਸਟਾਲਾਂ ਲੈਣਾ ਲੱਗੀਆਂ ਪਈਆਂ। ਚਲੋ ਚੱਲ ਗਏ, ਯਾਰ ਵਿਆਹ ਵਾਲਾ ਕੰਮ ਕਰਿਆ ਪਿਆ ਕਿ ਨਹੀਂ। ਆ ਯਾਰ ਚਾਬੀ ਕੱਢ ਤੇ ਯਾਰ, ਕਿਸੇ ਨੂੰ ਸਮੱਸਿਆ ਹੀ ਨਹੀਂ ਆ ਰਹੀ ਯਾਰ, ਛੋਟੀਆਂ ਛੋਟੀਆਂ ਲੈਣਾ ਨਾ ਸਰੀ ਜਾਂਦਾ। ਲਿਆ ਬਾਈ ਲੈ ਲਾ, ਤੂੰ ਤਾਂ ਸ਼ੌਕੀਨ ਆ ਬਾਬੇ। ਨਹੀਂ ਠੀਕ ਹੈ, ਇਹਨੇ ਤਾਂ ਬੋਲਣਾ ਪੂਰਾ ਹੀ। ਆਪਣੇ ਵਾਰੀ ਨੂੰ ਤਾਜ਼ਾ ਫੇਰ ਆ ਗਿਆ ਆਪਣੀ ਰਾਜਾ ਕਰਾਂ। ਚੱਕੀ ਚੱਕੀ ਕਰ। ਲੈ ਵੀ ਮਿੱਤਰੋ ਟਰਾਲੀ ਦੇਖੋ ਪਹਿਲਾਂ ਤਾਂ। ਲੈ ਵੀ ਮਿੱਤਰੋ ਦੁਬਾਰਾ ਗੇੜਾ ਲਾਉਣਾ ਪਿਆ। ਟਰਾਲੀ ਨੇ ਸਾਨੂੰ ਆਕਰਸ਼ਿਤ ਕਰਿਆ, ਦੇਖਣਾ ਇਹ ਆ। ਹੁਣ ਸਾਡੇ ਏਰੀਏ ਦੇ ਹਿਸਾਬ ਤੇ ਟਰਾਲਾ, ਤੁਹਾਡੇ ਹਿਸਾਬ ਤੇ ਟਰਾਲੀ। ਠੀਕ ਹੈ ਯਾਰ। ਛੇ ਸੌ ਪਚਵੰਜਾ ਵਾਲਾ ਕਰਿਆ ਇਹਨੂੰ ਰੰਗ ਨਾ ਮਹਿੰਦਰਾ ਵਾਲਾ।
ਨਵੀਂ ਲਾਉਣ ਲੱਗੇ ਉਦਾਂ ਹੀ ਕਰਾਂਗੇ ਹੱਲ ਫਿਰ ਇਹਦਾ। ਹਾਂਜੀ, ਨਹੀਂ ਨਹੀਂ ਟੂਬ ਨਹੀਂ ਲੱਗਿਆ ਹੋਇਆ।
ਮੈਂ ਇਹਨਾਂ ਨੂੰ ਜਮਾਂ ਹੀ ਨਹੀਂ ਕਮੀ ਛੱਡੀ ਕੋਈ ਦਾਣੇ ਦੂਣੇ ਡੋਲਣ ਵਾਲੀ ਦਾ ਬਾਈ, ਸਿਰਾ ਹੀ ਲਾਤਾ। ਕਿੱਧਰ ਲੰਘ ਮੇਰੇ ਨਾਲ ਦੇ ਸਾਥ ਛੱਡ ਕੇ ਮਿੱਤਰੋ। ਮੰਜਾ ਮੰਜਾ ਓਕੇ ਰਿਪੋਰਟਾਂ ਜਮਾਂ। ਮੇਲਾ ਤਕਰੀਬਨ ਫੁੱਲ ਭਰਿਆ ਪਿਆ। ਉਧਰੋਂ ਆਹ ਧੱਕ ਪਾਈ ਆਉਂਦੇ ਅੱਜ ਮੇਲੇ 'ਚ ਬਾਈ ਹੋਰੀ ਜਿਨ੍ਹਾਂ ਨੇ ਪ੍ਰੀਤ ਲਿਆ। ਹੁੱਕ ਅੱਕ ਦੇਖੋ ਯਾਰ ਤੁਸੀਂ, ਇਹ ਵੇਖ ਲਓ ਤੁਸੀਂ ਬਈ ਹੁਣ ਨਵੀਂ ਟਰਾਲੀ ਬਣਾਈ ਇਹਨਾਂ ਨੇ ਵੀ ਬਿਨਾਂ ਜੈਕ ਤੋਂ ਬਣਾਈ ਆ ਨਾ, ਕੰਮ ਹੀ ਗੰਨੇ ਗੁੰਨੇ ਦਾ ਇਹਨਾਂ ਦਾ। ਚੰਗੀ ਬਣੀ ਆ ਟਰਾਲੀ ਦਾ ਲੱਗਦੀ। ਕਿਆ ਬਾਤ ਆ ਯਾਰ। ਇਹ ਮਲਕੀਤ ਬਾਈ ਦੀ ਆ, YouTube ਵਾਲੇ ਦੀ ਨਾ। ਪਿੰਦਰ ਪਿੰਦਰ ਆਪਣਾ ਪੱਕਾ ਫੈਨ ਆ ਜਿਹਦਾ, ਉਹ ਬਾਈ ਦੀ ਟਰਾਲੀ ਆ ਮਲਕੀਤ ਬਾਈ ਦੀ। ਬਹੁਤ ਕੰਮ ਕਰਦੇ ਗਏ ਨੇ। ਕਰ ਚੈੱਕ ਫਿਰ ਦੇਈਏ ਸਹੀ, ਹੱਥ ਨਾ ਪੱਲੇ ਬਾਜ਼ਾਰ ਖੜੀ ਥੱਲੇ। ਇਹ ਵੀ ਭਰਾਵਾ ਸੱਤਰ ਹਜ਼ਾਰ ਤੋਂ ਘੱਟ ਨਹੀਂ ਹੋਣੀ, ਸੱਠ ਸੱਤਰ ਤੋਂ ਘੱਟ ਨਹੀਂ ਹੋਣੀ।
ਇੰਨਾ ਚ ਮਿਲਾ ਕੇ ਨਹੀਂ ਪਾਉਂਦੇ ਇਹਦੇ ਜੋਗੇ।
ਮੇਰੇ ਕੋਲੇ ਤਾਂ ਜਵਾਕ ਦੀ ਖੇਡ ਵਾਲੀ ਟਰਾਲੀ ਜੋਗੇ ਹੈ ਨਹੀਂ, ਜੇ ਹੁਣ ਘਰੋਂ ਮੰਗਾ ਲਏ ਕੋਈ ਵੀ ਜਵਾਕ ਨੂੰ ਖੇਡਣ ਨੂੰ ਲਿਆ ਦੀ ਅੱਜ ਤਾਂ। ਲੈ ਬਈ ਇਹਨਾਂ ਦੇ ਹੁਣ ਤੁਹਾਨੂੰ ਕੀ ਦਿਖਾਈਏ ਸਿਸਟਮ, ਹਲ ਹੁਲ ਦਿਖਾ ਦਈਏ। ਲੈ ਵੀ ਮਿੱਤਰੋ ਗੱਲਬਾਤ ਹਲਾਂ 'ਚ ਹੈਗੀ ਹੈ ਪੂਰੀ, ਆਕਰਸ਼ਿਤ ਕਰ ਰਹੇ ਆ ਲੋਕਾਂ ਨੂੰ। ਬਾਕੀ ਆਪਾਂ ਚਲਾ ਕੇ ਤਾਂ ਵੇਖਿਆ ਨਹੀਂ, ਨਾ ਹੀ ਕਿਸੇ ਆਪਣੇ ਮਿੱਤਰ ਕੋਲੇ ਆ। ਹੈਂ ਸਹੀ ਆ, ਚਲੋ ਆਜੋ ਫਿਰ ਘੁੰਮ ਗਏ ਆਪਾਂ ਇੱਕ ਸਟਾਲ ਤੇ ਖੜ ਕੇ ਤਾਂ ਆਪਾਂ ਪਹੁੰਚੇ ਹੀ ਪਏ ਆ। ਆਜੋ ਸਟਾਲਾਂ ਹੀ ਦੇਖਣੀਆਂ ਆਪਾਂ ਕੱਲੇ। ਐਂ ਆਲੂ ਵਾਲਾ ਯਾਰ, ਚੱਲ
ਸੰਤ ਆਉਂਦੇ ਇਹਨਾਂ ਦੇ ਆਪਾਂ ਲੂਗੇ
ਇਹਨਾਂ ਦੇ ਆਪਾਂ ਕੀ ਲਈਏ ਹੁਣ ਦੱਸ।
ਇਹ ਨਹੀਂ ਲਓ।
ਲੈ ਬਈ ਸਟਾਲਾਂ ਹੀ ਸਟਾਲਾਂ, ਇਦੋਂ ਬਾਅਦ ਦਿਖਾਈਏ ਤੁਹਾਨੂੰ ਟਰੋਲੀ ਵਾਲਿਆਂ ਦੀ ਆ ਗਈ, ਧਨੋਆ ਸੇਲਜ਼ ਕਾਰਪੋਰੇਸ਼ਨ ਪਲਾਂਟਰਾਂ ਦੀ ਆ ਗਈ ਯਾਰ, ਹੈ ਹੀ ਬਹੁਤ ਇੰਨੀਆਂ, ਤੁਹਾਨੂੰ ਮੈਂ ਕਿਵੇਂ ਦਿਖਾਵਾਂ। ਤੇ ਬਾਕੀ ਆ ਸਟੇਜ ਦੀ ਬੈਕ ਸਾਈਡ ਆ ਗਈ ਮੈਨੂੰ ਲੱਗਦਾ, ਹਜੇ ਅਸੀਂ ਵੀ ਤਾਜ਼ੇ ਹੀ ਆਏ ਆ। ਹਾਂ, ਆਹ ਕਿਹੜਿਆਂ ਦੇ ਬਾਂਗਾਂ ਦੇ ਜੱਗੀ ਦੇ ਸਟਾਲਾਂ ਦਾ ਯਾਰ ਬਹੁਤ ਆ ਗਈਆਂ ਨਾ ਯਾਰ, ਮੰਡੀ ਦਾ ਚਾਰ ਚਫੇਰਾ ਭਰਿਆ ਪਿਆ। ਚਲ ਆ ਜਾਓ ਫਿਰ ਆਪਾਂ ਕਰਾ ਸਟੇਜ ਨਹੀਂ ਮੂੰਹ ਮੱਥਾ ਲਾਈਏ। ਹੈਂ ਸਾਰਾ ਜੋ ਮੇਲਾ ਹੀ ਆਲੂਆਂ ਦਾ ਯਾਰ, ਪਟੈਟੋ ਗਰੁੱਪ ਹੂੰ ਯੋਧਾ ਵਾਲੇ ਵੀ ਆ ਗਏ ਬਾਈ, ਤੁਸੀਂ ਵੇਖਿਓ। ਦੇਖੋ ਬਈ ਮੇਲਾ ਕਹਿੰਦੇ ਇਧਰੋਂ ਐਂਟਰੀ ਮਾਰੀ ਸੀ, ਹਜੇ ਆਪਾਂ ਇੱਕ ਸਾਈਡ ਹੀ ਆਏ ਆ। ਲੰਗਰ ਪਾਣੀ ਛਕ ਕੇ, ਲੰਗਰ ਵਾਲਾ ਬਾਹਲਾ ਕੰਮ ਟੌਪ ਦਾ ਹੀ, ਨਜ਼ਾਰਾ ਹੀ ਆ ਗਿਆ ਮੈਂ ਕਹਿਣਾ। ਪ੍ਰਸ਼ਾਦ ਮਿੱਠਾ ਮੁੱਠਾ ਸਾਰਾ ਕੁਛ। ਆਹ ਮਸ਼ੀਨਾਂ ਰਾਮਾ ਜੰਡੂ ਜੱਗੇ ਹੋਈ ਗਏ ਨਾ ਹੁਣ ਤੱਕ। ਲੈ ਇੱਧਰ ਵੀ ਲੰਗਰ ਲੱਗਿਆ ਯਾਰ, ਲੰਗਰ ਦਾ ਤਾਂ ਵਾਕਈ ਖਾਸ ਪ੍ਰਬੰਧ ਹੋ ਗਿਆ, ਇਹ ਤੋਂ ਖੁਸ਼ ਹੋ ਗਿਆ ਭਾਜੋ। ਹਾਂ, ਮਠਾੜੂ ਵਾਲਿਆਂ ਦੀ ਆ ਗਈ ਬਈ। ਮਸ਼ੀਨਾਂ ਦੇਖਣੀਆਂ ਤਾਂ ਮਸ਼ੀਨਾਂ ਦੇਖ ਲਓ ਤੁਸੀਂ, ਚੱਸ ਜੀ ਕਰ ਰਹੇ ਨਾ ਜਿਹੜੀ ਮਾੜੀ ਮਾੜੀ, ਅੱਜ ਆਪਾਂ ਵਧਾ ਦਈਏ ਪੂਰੀ। ਮੱਕੀ ਵਾਲਾ ਕਟਰ ਲੈਣਾ ਤਾਂ ਇੱਧਰ ਏਰੀਆ ਤੁਹਾਨੂੰ ਦਵਾ ਦਿਆਂਗੇ, ਆਜੋ। ਪਹਿਲਾਂ ਇਹਦੀ ਸਾਈ ਫੜਾ ਕੇ ਕੱਟ ਕਟਰ ਲੈ ਚੱਲ ਗਏ, ਮਸ਼ੀਨ ਬਾਅਦ ਚ ਲੈ ਲਾਂਗੇ। ਦੇ ਬਈ ਪ੍ਰੀਤ ਵਾਲਿਆਂ ਦਾ ਅਵੇਂਜਰ ਹੈ। ਵੇਲਾਂ ਕੱਟਣ ਵਾਲਾ, ਵੇਲਾਂ ਕੱਟਣ ਨੂੰ ਆਪਾਂ ਨਹੀਂ ਕੱਟਣੀਆਂ ਆਪਾਂ ਤਾਂ। ਦੇਖੋ ਬਈ ਪ੍ਰੀਤ ਵਾਲਿਆਂ ਦੀ ਸਟਾਲ ਆ ਗਈ। ਚੱਲ ਬਈ ਆ ਜਾ। ਆਪਾਂ ਲੇਟ ਬਹੁਤ ਹੋ ਗਏ, ਸਮਾਂ ਦੋ ਢਾਈ ਦਾ ਹੋ ਗਿਆ, ਦੁਨੀਆ ਮੁੜਨ ਵੀ ਬਹੁਤ ਲੱਗ ਗਈ ਆ। ਦੇਖੋ ਤੇ ਕਿੰਨੀ ਦੁਨੀਆ ਮੁੜੀ ਜਾਂਦੀ ਆ। ਆਹ ਸਵਿਫਟ ਬੇਲਰ ਦੇਖ ਲਓ ਯਾਰ। ਲੈ ਬਈ ਗੁਰਬਾਜ ਵਾਲਿਆਂ ਦਾ ਬੇਲਰ ਦੇਖ ਸਕਦੇ ਹੋ ਤੁਸੀਂ, ਇਹਨਾਂ ਨੇ ਵੀਡੀਓ ਵੈਸੇ ਪਾਈਆਂ ਹੀ ਹੋਣੀਆਂ, ਜਿਹੜੇ ਵੀਰਾਂ ਨੇ ਜ਼ਿਆਦਾ ਜਾਣਕਾਰੀ ਲੈਣੀ ਹੈ। ਮੈਨੂੰ ਲੱਗਦਾ ਕਈ ਭਰਾ ਯੂਟਿਊਬਰ ਕਰਕੇ ਆਏ ਆ। ਸਵਿਫਟ ਬੇਲਰ। ਬਾਕੀ ਸਾਡੇ ਕੋਲੇ ਸਮੇਂ ਦੀ ਕਮੀ ਹੋਣ ਕਰਕੇ ਅਸੀਂ ਤੁਹਾਨੂੰ ਉੱਤੋਂ ਉੱਤੋਂ ਹੀ ਦਿਖਾਵਾਂਗੇ, ਬਾਹਲਾ ਨਜ਼ਦੀਕ ਨਹੀਂ ਜਾਵਾਂਗੇ।
ਕਿੱਥੋਂ ਲੈਣਾ, ਉਹ ਤੇ ਭਰੋਸੇਯੋਗ ਸੁਤੰਤਰ ਤੋਂ ਯੂਨੀਵਰਸਿਟੀ ਤੋਂ,
ਲੈ ਉਧਰ ਜਾਣਕਾਰੀ ਵੀ ਪੂਰੀ ਦੇਈ ਜਾਂਦੇ ਨਾ, ਜਾਣਕਾਰੀ ਵੀ ਪੂਰੀ ਦੇਈ ਜਾਂਦੇ ਬੀਆਂ ਬਾਰੇ, ਆਪਾਂ ਮਿਸ ਕਰ ਰਹੇ ਹਾਂ ਉਹਨੂੰ।
ਕੰਪਨੀ ਤੋਂ ਵੀ ਲੈ
ਆ ਜਾਓ ਉਧਰ ਗੁਰਦੇਵ ਵਾਲੇ ਆ ਗਏ ਯਾਰ।
ਵਧਾਓ।
ਹੈਂ ਬੱਤੀ ਦੀ ਆ, ਦੋ ਸਾਈ ਦੇ ਹੀ ਗਏ। ਜਦੋਂ ਲਈ ਸਹੀ ਗੱਲ ਹੈ, ਕੈਮਨ ਵਾਲੀ ਲੈਣੀ। ਠੀਕ ਹੈ ਯਾਰ, ਬੱਤੀ ਲੱਖ ਦੀ ਆ। ਗੁਰਤੇਜ ਸਿੰਘ ਕਰਤਾਰ ਆ ਜਾਓ। ਕਰਤਾਰ ਵਾਲਿਆਂ ਦੇ ਟਰੈਕਟਰਾਂ ਦੀਆਂ ਤਾਂ ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ ਹੀ ਆ, ਅੱਜ ਤੁਹਾਨੂੰ ਥੋੜਾ ਜਿਹਾ ਦੂਰੋਂ ਦਿਖਾ ਦਿੰਨੇ।
ਕੁਆਲਿਟੀ ਨਾਲ ਮਹਿੰਗਾ ਬੀਜ ਲਿਆ ਹੁੰਦਾ ਜਿਹੜਾ ਇੱਕ ਦੋ ਸਾਲਾਂ 'ਚ ਹੀ ਵਾਇਰਸ ਆ ਜਾਂਦਾ। ਸੋ ਪੱਤੇ ਜ਼ਰੂਰ ਟਾਈਮ ਸਿਰ
ਇਹਦਾ ਆਲੂਆਂ ਵਾਸਤੇ ਸਪੈਸ਼ਲ ਹੋਊਗਾ ਨਾ। ਹਾਂ, ਨਾਲੇ ਆਪਾਂ ਹਵਾ ਲੈ ਲਈਏ, ਉਧਰਲੇ ਸਟਾਲਾਂ ਫੇਰ ਦੇਖਾਂਗੇ, ਕਿ ਅੰਦਰ ਦਾ ਮਾਹੌਲ ਦੇਖ ਕੇ ਆਪਾਂ ਕਿਸਾਨ।
ਜੇ ਕੋਈ ਵਾਇਰਸ ਵਾਲਾ ਬੂਟਾ ਦਿਖਦਾ ਤਾਂ ਉਹਨੂੰ ਪੱਟ ਦਿਓ। ਰੌਗਿੰਗ ਕਹਿੰਦੇ ਅਸੀਂ, ਵਾਰ-ਵਾਰ ਉਹਦੇ ਤੋਂ ਰੌਗਿੰਗ ਕਰਦੇ ਰਹੋ, ਦੋ ਤਿੰਨ ਚਾਰ ਵਾਰ ਰੌਗਿੰਗ ਕਰੋ ਤੇ ਫੇਰ ਤੁਸੀਂ ਜਿਹੜੇ ਆ
ਇਹਨੇ ਇਹਨੇ ਕਿਹੜੇ ਪੱਟਨੇ ਆ
ਰਸ ਚੂਸਣ ਵਾਲੇ ਕੀੜੇ ਆ, ਉਹਦੇ ਲਈ ਆਪਾਂ ਸਪਰੇਆਂ ਵੀ ਕਰਦੇ ਰਹੀਏ।
ਬਾਈ ਧਰਮਿੰਦਰ ਹੋਰੀ ਤਾਂ ਲੈ।
ਜਦੋਂ ਬੀਜ ਬੀਜਣਾ ਤਾਂ ਉਹਨੂੰ ਫੰਗੀਸਾਈਡ ਦਵਾਈਆਂ ਨਾਲ ਡਾਕਟਰ ਅਮਰਜੀਤ ਤੁਹਾਨੂੰ ਵਿਸਥਾਰਪੂਰਵਕ ਦੱਸਣਗੇ, ਤਾਂ ਉਹਦੇ ਨਾਲ ਟਰੀਟ ਜ਼ਰੂਰ ਕਰੋ, ਡਿਪ ਕਰੋ ਦਸ ਮਿੰਟ। ਕਈ ਵਾਰੀ ਸਪਰੇਅ ਦੇ ਉੱਤੇ ਅਸੀਂ ਨਿਰਭਰ ਕਰ ਰਹੇ ਹਾਂ। ਸਪਰੇਅ ਉਦੋਂ ਤਾਂ ਇਫੈਕਟਿਵ ਲੱਗਦੀ ਹੈ ਜੇ ਬੀਜ ਦੇ ਵਿੱਚ ਬਿਮਾਰੀ ਨਹੀਂ ਹੈ। ਜੇ ਕਿਤੇ ਥੋੜੀ ਬਹੁਤੀ ਵੀ ਕੋਈ ਬਲੈਕ ਪਰ ਜਿਹੜਾ ਕਰੀਂਡ ਰੋਗ ਆਪਾਂ ਕਹਿੰਦੇ ਹਾਂ, ਉਹ ਕਿਤੇ ਥੋੜਾ ਬਹੁਤਾ ਵੀ ਹੈ ਤਾਂ ਫਿਰ ਉਹ ਤੁਹਾਡੇ ਖੇਤ ਦੇ ਵਿੱਚ ਆ ਜਾਂਦਾ, ਫਿਰ ਸਾਲਾਂ ਬੱਧੀ ਬਿਮਾਰੀਆਂ ਪੈਂਦੀਆਂ, ਫਿਰ ਮੁੜ ਕੇ ਉਹ ਬਦਲਣੀਆਂ ਵੀ ਔਖੀਆਂ ਹੋ ਜਾਂਦੀਆਂ। ਸੋ ਇੱਕ ਦੂਜੇ ਨਾਲ ਤਜਰਬਾ ਇਹਨਾਂ ਗਰੁੱਪਾਂ ਦਾ, ਇਹਨਾਂ ਮੇਲਿਆਂ ਦਾ ਫੇਰ ਹੀ ਫਾਇਦਾ ਜੇ ਆਪਾਂ ਦਾ ਸਿਸਟਮ ਨਾਲ ਲਾਗੂ ਕੀਤਾ ਗਿਆ ਵੀ ਜੇ ਤੁਸੀਂ ਬੀਜ ਇੱਥੋਂ ਭੇਜੋ ਤਾਂ ਉਹ ਪਤਾ ਲੱਗੇ ਜੇ ਕੋਈ ਬੰਦਾ।
ਲੈ ਕੇ ਜਾਓਗੇ, ਉਹ ਬਿਲਕੁਲ ਜ਼ੀਰੋ ਡਿਜ਼ੀਜ਼ ਵਾਲਾ ਬੀਜ ਹੈ। ਹਾਂ, ਤੁਸੀਂ ਜਾ ਕੇ ਉਹਨੂੰ ਨਹੀਂ ਸੰਭਾਲਿਆ ਚੰਗੀ ਤਰ੍ਹਾਂ, ਤੁਹਾਡੇ ਖੇਤ 'ਚ ਚਿੱਟੀ ਮੱਖੀ
ਗੱਡੀਆਂ ਆਈ ਜਾਂਦੀਆਂ ਤੇ ਗੱਡੀਆਂ ਜਾਈ ਜਾਂਦੀਆਂ।
ਜਾਂ ਐਰੋਫੋਨਿਕ ਨਿਕਲਣਗੇ।
ਵੇਖੀ ਭਰਾ,
ਉਹ ਤਕਰੀਬਨ ਸਾਨੂੰ ਅੱਠ ਤੋਂ ਬਾਰਾਂ ਲੱਗੂ, ਡਿਪੈਂਡਿੰਗ ਅਪਨ ਵੈਰਾਈਟੀ ਦੇ ਹਿਸਾਬ ਨਾਲ।
ਚਲੋ ਚਲੋ ਨੇੜਿਓਂ ਵੇਖ ਆਉਣੇ। ਆ ਜਾ ਆ ਜਾ,
ਜਿਹੜਾ ਨੈਟ ਹਾਊਸ ਦੇ ਵਿੱਚ ਆਲੂ ਤਿਆਰ ਹੁੰਦਾ, ਇੱਕੀ ਮਈ ਦਾ ਬੂਟਾ ਲੈ ਕੇ ਤੁਸੀਂ ਨੈਟ ਹਾਊਸ 'ਚ ਲਾਇਆ।
ਚੱਲ ਗਏ।
ਉਹਦੇ ਵਿੱਚ ਵੀ ਤੁਸੀਂ
ਟਰੈਕਟਰ ਦੇਖਣਾ ਤਾਂ ਦੇਖ, ਬਹੁਤ ਰਸ਼ ਆ ਬਾਈ ਇੱਥੇ। ਸਟਾਲਾਂ ਵੀ ਖੁੱਲੇ ਥਾਂ ਲੱਗੀਆਂ ਕਰਕੇ ਤੇ ਕਿੰਨੀ ਦੁਨੀਆਂ ਵਿੱਚ ਸਮਾ ਜਾਂਦੀ ਆ। ਕੁੱਲ ਮਿਲਾ ਕੇ ਚੰਗਾ ਹੀ ਭਰ ਗਿਆ ਵੀ ਮੇਲਾ ਵੇਖਣ ਨੂੰ।
ਉਹ ਯਾਰ ਉਹਨਾਂ ਦਾ ਆਪਾਂ ਪ੍ਰੀਤ ਵਾਲਿਆਂ ਦਾ ਕੈਬਨ ਨਹੀਂ ਦੇਖਿਆ ਕਿੱਥੋਂ ਲੱਗਿਆ, ਕੰਪਨੀ ਨੂੰ ਕਿ ਇਹਨਾਂ ਦਾ ਹੀ ਲੱਗਿਆ, ਮੈਂ ਕਹਿੰਦਾ ਗੋਲਡ ਸਟਾਰ ਵਾਲਿਆਂ ਦੇ। ਬਾਈ ਧਰਮਿੰਦਰ ਨੂੰ ਮਿਲਣਾ ਸੀ, ਉਹ ਅੰਦਰ ਬਿਜੀ ਬਹੁਤ ਚੱਲ ਰਿਹਾ ਕਿਉਂਕਿ ਸਟੇਜ ਤੇ ਜ਼ਿੰਮੇਵਾਰੀ ਕਾਫੀ ਮੇਲੇ ਦੇ ਵਿੱਚ ਵੱਡੀ ਆ ਉਹਨਾਂ ਦੀ। ਤੇ ਚਲੋ ਬਈ ਹੁਣ ਆਪਾਂ ਦੂਜੀ ਲਾਈਨ ਗਾਈਏ ਤੇ ਆਜੋ, ਐਂ ਚੱਲ ਗਏ ਬਾਈ ਦੇ। ਆ ਗਈ ਸਾਰੀ ਸਟੇਜ ਤੇ ਆਹ ਸਾਰਾ ਹਾਲ, ਇੱਧਰ ਵੀ ਕਾਫੀ ਆ ਬਾਬੇ।
ਟਿਸ਼ੂ ਕਲਚਰ ਵਾਲਾ ਬੂਟਾ, ਜਿਵੇਂ ਅੱਗੇ ਵੀਰ ਸਾਹਿਬ ਦੇਖਿਆ ਕਿ ਟਰੇ ਵਾਲਾ ਬੂਟਾ ਤੁਸੀਂ ਲੈਣਾ ਹੈ। ਪਿਛਲੇ ਸਾਲ ਕੁਝ ਜਿਹੜੇ ਫਾਰਮਰ, ਜਾਗਰੂਕ ਫਾਰਮਰ, ਉਹਨਾਂ ਨੇ ਟਿਸ਼ੂ ਕਲਚਰ ਵਾਲੇ ਬੂਟੇ ਲਾਏ ਨੇ। ਆਹ ਟਿਸ਼ੂ ਕਲਚਰ ਵਾਲਾ ਬੂਟਾ ਜਿਹੜਾ ਟਰੇ 'ਚ ਲੱਗਿਆ, ਲਿਫਾਫੇ 'ਚ ਲੱਗਿਆ, ਉਹਨੇ ਜ਼ਿਆਦਾ
ਮੇਲੇ ਦਾ ਨਜ਼ਾਰਾ ਤਾਂ ਹੀ ਆਉਂਦਾ ਇੰਨੇ ਖੁੱਲੇ 'ਚ ਹਨਾ, ਤੇ ਭੈਣ ਟੈਨਸ਼ਨ ਕੋਈ ਵੱਜਦਾ ਬੰਦੇ 'ਚ। ਆਹ ਸਹੀ ਗੱਲ ਆ, ਮਾਘੀ ਮੇਲੇ ਵੇਲੇ ਤਾਂ ਇੰਨਾ ਜਗ੍ਹਾ ਹੀ ਨਹੀਂ ਮਿਲਦੀ ਉਹਨਾਂ ਨੂੰ ਸਟਾਲਾਂ ਨੂੰ। ਇਹਨਾਂ ਨੇ ਸੰਦ ਕਿੰਨੇ ਖੁੱਲੇ ਖੁੱਲੇ ਰੱਖੇ ਆ ਯਾਰ, ਨਾਲੇ ਬੰਦੇ ਕਿੰਨੇ ਮੌਜ ਨਾਲ ਵੇਖੀ ਜਾਂਦੇ ਆ, ਐਂ ਤਾਂ ਨਹੀਂ ਇੱਕ ਦੂਜੇ 'ਚ ਵੱਜੇ। ਪ੍ਰਬੰਧ ਵਾਲੇ ਦਾ ਚਿੱਬ ਕੱਢਦੇ ਬਈ। ਆਂਕੜਿਆਂ ਦੀ ਇਹ ਕਰੋਪ ਮਾਸਟਰ ਕੇ ਐਸ ਆਈ ਸਤਿੰਦਰਾ ਦੀ। ਆਹ ਮੱਕੀ ਵਾਲਾ ਕਟਰ ਸੱਤ ਲੱਖ ਤੇ ਨੱਬੇ ਹਜ਼ਾਰ ਦਾ, ਪ੍ਰੀਤ ਦਾ ਵੀ ਇੰਨੇ ਦਾ ਹੀ ਹੈ, ਕੱਲਾ ਕਟਰ ਹੀ ਇੰਨੇ ਦਾ। ਆ ਗਈ ਗ੍ਰਾਮੇ। ਹਾਂ ਉੱਥੇ ਕੀ ਜਾਣਕਾਰੀ ਮਿਲ ਰਹੀ, ਆ ਜਾ ਚੱਲ ਗਏ। ਆ ਗਈ ਜੀ ਕਹਿੰਦੇ ਗ੍ਰਾਮੇ ਮਸ਼ੀਨ, ਸਭ ਤੋਂ ਇੱਕ ਨੰਬਰ ਤੇ ਚੱਲੀ ਜਾਂਦੀ ਹੁਣ ਆਹ ਆਲੂ ਬੀਜਣ ਚ।
ਵੀਰੇ ਕੀ ਕੀ ਹੁੰਦਾ ਇਹ?
ਆਲੂ ਬੀਜਣ ਵਾਲੀ ਤਾਂ ਵੇਖ ਲਾ ਮੇਨ ਗ੍ਰਾਮੇ ਛੇ ਅੱਸੀ ਦੀ, ਛੇ ਅੱਸੀ ਦੀ ਮਗਰ ਆ ਵੱਟਾਂ ਵਾਲਾ, ਇੱਥੇ ਤਾਂ ਕੁਛ ਨਹੀਂ, ਇਹ ਤਾਂ ਰੇਹ ਰੂ ਪੈਂਦੀ ਹੈ।
ਜ਼ਿਆਦਾ ਪਿੱਛਾ ਜਾ।
ਇਹ ਹੈਗੀ ਆ ਟਰਾਲੀਆਂ ਵਾਲੇ ਬਹੁਤ ਆਏ ਯਾਰ ਹਨਾ, ਟਰਾਲੀਆਂ ਵਾਲੇ ਬਹੁਤ ਆਏ ਹਨਾ।
ਸੋ ਇਹਨਾਂ ਸ਼ਬਦਾਂ ਦੇ ਨਾਲ ਹੀ
ਦੇਖ ਲੈ ਯਾਰ,
ਤੁਸੀਂ ਜੇ ਫੋਨ ਨੰਬਰ ਨੋਟ ਕਰਨਾ ਤਾਂ ਪਲੀਜ਼ ਕਰ ਲਓ, ਉਨਾਨਵੇਂ ਅੱਠ
ਉਹ ਜਮਾਂ ਗ੍ਰਾਮੇ ਦੀ ਕਾਪੀਆਂ ਹਨਾ ਯਾਰ ਪਲਾਂਟਰਾਂ ਦੀਆਂ, ਵੇਖ ਆ ਮਹਿੰਦਰਾ ਵਾਲਿਆਂ ਦੀ ਵੀ ਆ। ਮਹਾਰਾਜ ਕਿਆ ਬਾਤ ਆ, ਕਿਵੇਂ ਆ? ਚੰਗੇ ਆ। ਆ ਵੀ ਬੜਾ ਮਹਿੰਗਾ ਪੁਰਜਾ, ਸਹੀ ਆ ਜਗਾੜ ਹੈ ਬਈ ਵੱਟਾਂ ਵਾਲਾ। ਇਹ ਆਪਾਂ ਤਾਂ ਰੀਲਾਂ 'ਚ ਹੀ ਵੇਹਣੇ ਹੁੰਦੇ, ਅੱਜ ਆਪਾਂ ਥੱਲੇ ਬਹਿ ਬੂ ਕੇ ਵੇਹਣੇ ਕੀ ਸਿਸਟਮ ਇਹਦੇ 'ਚ। ਆਹ ਸਿਸਟਮ ਆ ਸਾਰਾ। ਅੱਛਾ ਆਹ ਬਲੇਡ ਲੱਗੇ ਵੇ ਆ ਨਾਲ, ਤੇ ਗਾਂਹ ਬਾ ਵੱਟ ਪੋਚਦੀ ਆ ਨਾ, ਆਹ ਮਿੱਟੀ ਡਿੱਗਣ ਤੋਂ ਆ। ਇੱਧਰ ਗੇਅਰ ਗੂਰ ਲੱਗੇ ਆ। ਕੰਮ ਤਾਂ ਪੂਰਾ ਤਗੜਾ ਹੈ।
ਆਹ ਆ ਗਈ ਉਹਦੀ ਜਮਾ ਕਾਪੀ ਲੈ, ਮਹਿੰਦਰਾ ਦਾ ਪਲਾਂਟਰ। ਤੇ ਹੁਣ ਜਿਹੜੇ ਵੀਰ ਆਲੂਆਂ ਬਾਰੇ ਜਾਣਕਾਰੀ ਰੱਖਦੇ ਉਹ ਦੱਸ ਸਕਦੇ ਵੀ ਇਹ ਕਾਮਯਾਬ ਆ ਜਾਂ ਨਹੀਂ, ਵੀ ਜਾਂ ਉਹਦੇ ਨਾਲ ਕਿੰਨਾ ਕੁ ਅੰਤਰ ਆ। ਕਾਮਯਾਬ ਤਾਂ ਹੋਊਗੀ, ਚਲੋ ਚੰਗੀ ਕੰਪਨੀ ਦੀ ਬਣੀ। ਇੱਕ ਆਹ ਬਾਈ ਬਣਾਉਂਦੇ ਆ। ਜੇ ਕਿਸੇ ਵੀਰ ਨੇ ਇਹਨਾਂ ਬਾਰੇ ਜਾਣਕਾਰੀ ਲੈਣੀ ਤਾਂ ਵੀਡੀਓ ਰੋਕ ਕੇ ਨੰਬਰ ਪੜ੍ਹ ਸਕਦੇ ਆ ਤੁਸੀਂ। ਊਂ ਤਾਂ ਮਾਫੀ ਚਾਹੁੰਦੇ ਆ ਵੀ ਐਡਾ ਮੇਲਾ ਸਾਥੋਂ ਫਿਰ ਰੋਕ ਰੋਕ ਕੇ ਨਹੀਂ ਦਿਖਾਇਆ ਜਾਣਾ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਆਹ ਲਈਏ ਵੱਟਾਂ ਵਾਲਾ ਜਿੰਦਰਾ ਬਾਈ, ਸਟਾਰਟਿੰਗ ਇੱਥੋਂ ਵੱਜਣੀ ਆਪਣੀ, ਨਾਲੇ ਖਾਲ ਪਾਇਆ ਕਰੂਗਾ ਇਹ। ਹਜੇ ਆਪਾਂ ਜਮਾਂ ਨਵੇਂ ਕਿਸਾਨ ਐ, ਮੇਲੇ ਦਾ ਹਿੱਸਾ ਬਣੇ ਜਿਹੜੇ, ਹਨਾ। ਆਹ ਕੀ ਸ਼ੈ ਆ? ਪੋਟੈਟੋ ਡਿੱਗਰ, ਪਲਾਂਟਰ ਡਿੱਗਰ। ਨਹੀਂ ਯਾਰ, ਇਹ ਆਲੂ ਪੁਰਾਣਾ ਮਾਡਲ ਵਾਲੀ ਆ। ਲੈ ਬਈ ਸ਼ਕਤੀਮਾਨ ਹੋਰੀ, ਸਤਿ ਸ੍ਰੀ ਅਕਾਲ ਜੀ। ਲੈ ਵੀ ਮਿੱਤਰੋ, ਵਿੱਚ ਕੋਈ ਦੋ ਭਰਾ ਮਿਲ ਜਾਂਦੇ ਆ, ਵੀਡੀਓ ਕੱਟ ਹੋ ਜਾਂਦੀ ਆ। ਇੱਧਰ ਵੀ ਇੱਕ ਟਰਾਲੀ ਵਾਲੀ ਆ ਗਏ, ਸਤਾਰਾਂ ਫੁੱਟ, ਸਤਾਰਾਂ ਫੁੱਟ ਤੇ ਪੰਜ ਦਸ ਦੀ ਜੈਕ ਵਾਲੀ ਆ, ਜੈਕ ਵਾਲੀ ਆ ਨਾ। ਠੀਕ ਹੈ ਯਾਰ, ਇਹ ਕਿੱਥੋਂ ਦੀ ਬਣੀ ਆ? ਇਹਨਾਂ ਨੇ ਯਾਰ ਕੋਈ ਲੋਗੋ ਹੀ ਨਹੀਂ ਲਾਇਆ ਆਪਦਾ ਨਾ, ਸਵਰਾਜ ਵਾਂਗੂ ਲੈ। ਨਹੀਂ ਨਹੀਂ, ਹਾਂ ਲਿਖਿਆ ਹੋਇਆ ਉਸਤਤ ਵਰਕਸ਼ਾਪ। ਠੀਕ ਹੈ, ਚਲੋ ਕੋਈ ਨਹੀਂ ਵੀਰੋ, ਗਲਤੀ ਹੋ ਗਈ, ਆ ਜਾਓ। ਆਹ ਭੱਠੀਆਂ ਜੀਆਂ ਦੀ ਜਾਣਕਾਰੀ ਲੈ, ਕੀ ਆ ਇਹ ਸਾਰੇ ਦੇ ਦੱਸੋ ਹੀ ਕੀ ਚੀਜ਼ ਹੈ ਜੀ?
ਆਹ ਜੀ ਕੋਲਡ ਸਟੋਰ ਦਾ ਸਾਰਾ ਸਿਸਟਮ।
ਅੱਛਾ, ਕੋਲਡ ਸਟੋਰ ਦਾ ਹੈ, ਠੀਕ ਹੈ।
ਹਾਂਜੀ,
ਮੰਨ ਲਓ ਕੋਲਡ ਸਟੋਰ ਦਾ ਸਾਰਾ ਸਿਸਟਮ ਹੀ ਹੋਣਾ ਤੁਹਾਡੇ ਕੋਲ ਤਾਂ।
ਇਹ ਸਾਰਾ ਸਿਸਟਮ ਹੈ।
ਠੀਕ ਹੈ ਜੀ। ਕਿੰਨੇ ਵੱਡੇ ਤੋਂ ਵੱਡੇ ਸਾਈਜ਼ ਵਾਲਾ ਜੀ? ਕਿੰਨੇ ਮਰਜ਼ੀ।
ਆਪਣਾ ਇੱਕ ਲੱਖ ਕੱਟੇ ਤੋਂ ਲੈ ਕੇ ਆਪਣਾ ਡੇਢ ਲੱਖ, ਦੋ ਲੱਖ, ਜਿੰਨਾ ਵੀ ਆਪਣਾ ਕਹੇਗਾ ਉਹਨਾਂ ਵੀ ਕਰਦੇ ਹਾਂ।
ਠੀਕ ਹੈ, ਸਾਰਾ ਸਮਾਨ ਮਿਲ ਜੂ ਤੁਹਾਡੇ ਤੋਂ।
ਹਾਂਜੀ।
ਠੀਕ ਹੈ ਜੀ, ਧੰਨਵਾਦ, ਮਿਹਰਬਾਨੀ। ਕਿੱਥੋਂ ਵਾਲੇ ਬਈ ਕੰਪਨੀ ਕਿੱਥੋਂ ਦੀ?
ਇਹ ਫਰੀਦਾਬਾਦ ਤੋਂ ਹੈ ਜੀ। ਫਰੀ ਹਾਂਜੀ।
ਫਰੀਦਾਬਾਦ ਦੀ ਕੰਪਨੀ। ਆਹ ਨੇਮ ਆ ਜੀ ਫਰਕ।
ਹਾਂਜੀ।
ਠੀਕ ਹੈ ਜੀ, ਦੇ ਦਿਓ ਜੀ, ਦੇ ਦਿਓ, ਕੋਈ ਨਹੀਂ ਸਰ। ਲੈ ਵੀ ਕੋਲਡ ਸਟੋਰ ਬਣਾ ਲਓ। ਆਲੂ ਅਜੇ ਆਪਾਂ ਦੋ ਦੋ ਕਿੱਲੇ ਲਾਉਣ ਲੱਗੇ ਆ। ਅੱਛਾ, ਆਹ ਜੁਗਾੜ ਹੁੰਦਾ ਕੋਲਡ ਸਟੋਰ ਦੇ ਵਿੱਚ ਹਨਾ। ਛੇ ਕਰੋੜ ਦਾ ਪ੍ਰੋਜੈਕਟ ਹੈ, ਦੋ ਕਰੋੜ ਪੈਂਤੀ ਲੱਖ ਸਬਸਿਡੀ ਆਊਗੀ, ਬਾਕੀ ਲੈਂਡ ਵੱਖਰੀ, ਬਿਲਡਿੰਗ ਵਿੱਚ ਕੋਲਡ ਸਟੋਰ ਦੀ ਲੱਖ ਗੱਟੇ ਵਾਲੀ। ਇਹ ਮਹਿੰਗਾ ਹੀ ਬਹੁਤ ਹੁੰਦਾ ਜੁਗਾੜ ਹੈ ਨਾ ਕੋਲਡ ਸਟੋਰ ਦਾ ਯਾਰ। ਹੂੰ ਹੂੰ ਮੈਨੂੰ ਤਾਂ ਐਂ ਪੀਣਾ। ਲੈ ਫਿਰ ਆਹ ਢੱਕਣ ਲਾ ਕੇ ਸੁੱਟ ਦੇ ਕਿਤੇ। ਹਾਂ, ਉਹਨੂੰ ਫੜਾ ਦੀ।
ਇਹ ਪ੍ਰਗਟ ਵੇ ਦੀ ਪਈ ਰੱਖ ਲੈਣੇ ਬਸ।
ਠੀਕ ਹੈ ਯਾਰ। ਆਹ ਬਾਈਆਂ ਦੀ, ਆਹ ਟਰਾਲੀ ਵਾਲਿਆਂ ਦੀ ਵਰਕਸ਼ਾਪ ਹੈ। ਤਵੀਆਂ ਤਵੀਆਂ ਦੇਖ ਲਈਏ, ਆ ਜਾਓ ਯਾਰ।
ਆਹ ਤਾਂ ਹੋਈ ਨਾ ਗੱਲ ਸੇਮਿਆ, ਐਂ ਤਾਂ ਨਹੀਂ ਹੌਲੀਆਂ ਜਿਹੀਆਂ ਨਾ, ਭਾਵੇਂ ਕਰਚਿਆਂ 'ਚ ਜੋੜਦੇ ਜਾ ਕੇ। ਕਿੰਨਾ ਵਜਨ ਹੋਊਗਾ ਪੁੱਛ ਕੇ ਬਾਈ ਯਾਰ?
ਰੀਪਰ ਵਾਲੇ
ਗੇਰ ਦੇ ਤਾਂ ਦੁਆਲੇ ਨੇ, ਇਹ ਤਾਂ ਤੇਰਾਂ ਕੁਆਂਟਲ ਦੀਆਂ ਚੌਵੀ ਦਊਂਗਾ ਯਾਰ।
ਕਿਹਨੂੰ ਚਾਹੀਦੇ? ਮੈਨੂੰ ਘਰਾਂ ਚਾਹੀਦੇ, ਆਪਾਂ ਨਵਾਂ ਰੀਪਰ
ਆਹ ਰੀਜਨਲ ਆਇਆ ਹਨਾ ਕੰਪਨੀ ਨੂੰ ਏਸੀ ਕੈਬਨ। ਠੀਕ ਹੈ ਯਾਰ, ਗੱਲਬਾਤ ਆ ਪੂਰੀ ਪ੍ਰੀਚ। ਆ ਜਾਓ। ਆਹ ਕਿੱਥੋਂ ਦਾ ਆ ਗਿਆ ਬਾਈ? ਬਲਖੂ ਵਾਲਿਆਂ ਦਾ ਆ ਗਿਆ ਤਾਂ ਬਾਈ, ਹੈਂ ਜਗਦੀਸ਼ ਹੋਰਾਂ ਦਾ। ਚਲੋ ਕੋਈ ਨਹੀਂ, ਸੋਲਰ ਵਾਲੇ ਆ ਗਏ ਉਦੋਂ ਬਾਅਦ।
ਚੱਲ ਗਿਆ ਆਪਾਂ ਟਾਈਮ ਰੀਪਰ ਜਿਹਦਾ।
ਰੀਪਰ ਆਪਾਂ ਯਾਰ ਸੰਤੋਖ ਤੋਂ ਗੇਅਰ ਨਵਾਂ ਧਰਾਉਣਾ, ਗੱਲ ਕਿਹੜੀ ਕਰਦਾ ਤੂੰ? ਆਪਾਂ ਚੱਲਦੇ ਆਂ, ਗੇਅਰ ਆਪਾਂ ਸਾਰਾ ਰੀਪਰ ਹੀ ਛੱਡ ਕੇ ਆਵਾਂਗੇ। ਆਹ ਦੇਖ ਤੂੰ ਯਾਰ, ਆਹ ਪੁੱਛ ਕਿੰਨੇ ਦਾ ਫਾਰਮੇਟ ਦਾ। ਅੱਛਾ ਆਹ ਆ ਗਿਆ ਵੱਟਾਂ ਵਾਲਾ, ਵੇਲ ਵੱਢਣ ਵਾਲਾ ਜਗਾੜ ਬਾਬੇ। ਦੇਖੋ ਫਿਰ, ਆਹ ਹੁੰਦੀਆਂ ਪੱਤੀਆਂ ਆਲੂ ਦੀ ਵੇਲ ਕੱਟਣ ਵਾਲੇ ਚ। ਯਾਰ ਇਹਦਾ ਵਜਨ ਹੀ ਬਹੁਤ ਹੋਊਗਾ ਨਾ, ਮਾੜਾ ਟਰੈਕਟਰ ਤਾਂ ਨਹੀਂ ਚੱਕ ਸਕਦਾ ਇਹਨੂੰ।
ਲੱਗੀ ਨੀ ਪਲੇਟ।
ਵੇਖ ਪ੍ਰੀਤ ਵਾਲਿਆਂ ਦਾ ਵੀ ਤੁਹਾਨੂੰ ਦਿਖਾ ਦਈਏ। ਹੱਲ ਲਾ ਵੀਰ, ਦੇਖ ਲਈਏ ਅਸੀਂ, ਜਾਂ ਇਹਨਾਂ ਦੀ ਸਟਾਲ ਤੇ ਜਾ ਕੇ ਦੇਖ ਆਵਾਂਗੇ। ਲੈ ਵੀ ਮਿੱਤਰੋ, ਪ੍ਰੀਤ ਵਾਲਿਆਂ ਦਾ ਵੀ ਏਸੀ ਕੈਬਨ ਆ ਚੁੱਕਿਆ। ਜੇ ਆਨੰਦ ਲੈਣਾ ਹੋਵੇ ਕਿਸੇ ਵੀਰ ਨੇ ਤਾਂ ਲੈ ਸਕਦਾ ਆ ਕੇ। ਅਵੇਲੇਬਲ ਪਤਾ ਨਹੀਂ ਕਿੱਥੇ ਮਿਲੂਗਾ। ਮਾੜਾ ਖੋਲੀ ਬਾਈ, ਵੀਰ ਬਣਿਆ ਮਾੜਾ ਜਿਹਾ ਵਿੱਚੋਂ ਦਿਖਾ ਦਈਏ ਯਾਰ। ਇਹ ਬਈ ਸਟਾਲ ਤਾਂ ਉੱਥੇ ਨਹੀਂ ਸੀ ਪਿੱਛੇ?
ਹਾਂ ਹਾਂ ਜੀ, ਇਹ ਲਿਆ ਟਰੈਕਟਰ ਵੀਰੇ।
ਅੱਛਾ, ਇੱਧਰ ਕਿਵੇਂ ਰੋਕਦਾ ਫਿਰ ਵੀਰੇ? ਅੱਛਾ ਲਿਆ ਵੀਰੇ, ਬਹੁਤ ਵਧਾਈਆਂ ਬਾਈ ਫਿਰ ਤਾਂ ਤੁਹਾਨੂੰ।
ਹਾਂ,
ਕਿਹੜੇ ਏਰੀਆ 'ਚ ਜਾਣਾ ਬਾਈ?
ਆ ਬਾਈ ਨੇ ਲਿਆ ਆਪਣੇ ਇੱਧਰ।
ਠੀਕ ਹੈ, ਚਲੋ ਮਾੜਾ ਜਿਹਾ ਤੁਸੀਂ ਲਿਆ ਵੀਰੇ, ਬਹੁਤ ਬਹੁਤ ਮੁਬਾਰਕਾਂ ਜੀ।
ਹੋਰ ਜੀ, ਵਧਾਈਆਂ ਹੋ ਗਈਆਂ।
ਮਾੜਾ ਜਿਹਾ ਵਿੱਚੋਂ ਦਿਖਾਇਆ ਵਾ ਯਾਰ।
ਬੈਸ ਦੇਖ ਲਓ, ਦੇਖ
ਹਾਂ ਧੰਨਵਾਦ ਭਰਾਵਾ।
ਖਰੀਦ ਲਿਆਂਦਾ।
ਲੈ ਬਾਈ ਓਏ, ਇਹ ਤਾਂ ਸਿਰਾ ਹੀ ਲਾਦਾ ਗੱਲਬਾਤ ਐਂਡ ਹੋ ਗਈ ਜਮਾਂ। ਠੰਡਾ ਠੰਡਾ ਹੋਇਆ ਪਿਆ ਵੈਸੇ ਵੀ। ਅੱਛਾ
ਤੁਹਾਡੇ ਵਾਲੇ ਦੰਦੇ ਨਹੀਂ ਹੈਗੇ।
ਠੀਕ ਹੈ ਯਾਰ, ਬਾਕੀ ਜਾਣਕਾਰੀ ਦੀ ਸਟਾਲ ਤੋਂ ਲਵਾਂਗੇ ਆਪਾਂ। ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ। ਆਹ ਚੀਜ਼ ਵੀ ਬਹੁਤ ਵਧੀਆ ਦਿੱਤੀ ਯਾਰ, ਕਾਰ ਵਾਂਗੂ ਹਨਾ। ਠੀਕ ਹੈ ਜੀ। ਲੈ ਵੀ ਮਿੱਤਰੋ, ਬਾਈ ਕਹਿੰਦਾ ਸਾਢੇ ਸਤਾਰਾਂ ਲੱਖ ਦਾ ਲਿਆ। ਚਲੋ ਮਾੜਾ ਮੋਟਾ ਇੱਧਰ ਉੱਧਰ ਹੋ ਸਕਦਾ। ਤੇ ਪੈਂਹਠ ਐਚ ਪੀ ਵਾਲਾ ਟਰੈਕਟਰ ਹੈ ਮੈਨੂੰ ਤਾਂ ਲੱਗਦਾ। ਇਹ ਨਾਨ ਸੀ ਆਰ ਡੀ ਆਈ ਹੈ।
ਯਾਰ। ਪ੍ਰੀਤ ਵਾਲਿਆਂ ਨੇ ਖਿੱਚ ਦਾ ਕੇਂਦਰ ਬਣਾਤਾ ਪੂਰਾ ਤਾਂ। ਟਰੈਕਟਰ ਦੀ ਲੁੱਕ ਵੀ ਸੇਮ ਸੋਹਣੀ ਹੈ ਯਾਰ, ਹਨਾ। ਹੁਣ ਜੌਂਡੀਅਰ ਨਾਂ ਤੂੰ ਮੰਨ ਲਾ ਵੀ ਉਹ ਚੁਰੰਜਾ ਪੰਜ ਇੱਕੀ ਦਾ ਹੀ ਹਨਾ, ਚੁਰੰਜਾ ਪੰਜ ਇੱਕੀ ਦਾ ਤੇ ਇਹ ਸਤਾਰਾਂ ਸਾਢੇ ਸਤਾਰਾਂ ਲੱਖ ਦਾ। ਇਹਦੇ ਵਿੱਚ ਸਮਾਨ ਹੀ ਵੇਟ ਵੀ ਦਿੰਦੇ ਅਗਲੇ, ਮਰਗਾੜ ਵੀ ਦਿੰਦੇ ਆ। ਸੱਠ ਹਜ਼ਾਰ ਦਾ ਸਮਾਨ ਪੰਜਾਹ ਦਾ ਦੇ ਹੀ ਜਾਂਦੇ ਨਾਲ। ਬਾਕੀ ਹੁਣ ਜੌਂਡੀਅਰ ਨਾਲ ਕੰਪੈਰੀਜ਼ਨ ਨਹੀਂ ਆਪਾਂ ਕਰ ਰਹੇ, ਆਪਾਂ ਵੈਸੇ ਗੱਲ ਕਰ ਰਹੇ ਹਾਂ। ਏਸੀ ਕੈਬਨ ਦਾ ਸਵਾਦ ਲੈਣਾ ਹੋਵੇ ਤਾਂ ਤਕਰੀਬਨ ਇੱਕੋ ਜੈਸਾ ਹੀ ਹੋਊਗਾ। ਆਹ ਆ ਗਏ ਜੰਡੂ ਵਾਲੇ ਬਾਈ, ਜੰਡੂ ਦੀ ਤਵੰਗਾਂ ਵੇਖੀ ਜਾਂਦਾ ਤੂੰ, ਤਵੰਗਾਂ ਹੀ ਵੇਖ ਯਾਰ। ਚੱਲ ਤਵੰਗਾਂ ਵੀਰ ਗੁਰਮੀਤ ਖੰਨਾ ਰੋਡ ਅਮਲੋਹ ਵਾਲਿਆਂ ਦੀਆਂ ਕਹਿੰਦੇ। ਹਰੇਕ ਏਰੀਏ ਦੀਆਂ ਹਰੇਕ ਤਵੰਗਾਂ ਆਪਦੀ ਆਪਦੀ ਬਣਤਰ ਆ। ਦੇਖੋ ਤੁਸੀਂ ਇਹਨਾਂ ਦੀ ਬਣਤਰ ਆਏ ਆ ਬਾਬੇ, ਜਿਹੜੀਆਂ ਆਪਣੇ ਜੈਤੋ ਬਣਦੀਆਂ ਹੋਰ ਤਰ੍ਹਾਂ ਦੀਆਂ। ਹੈ ਇਹ ਵੀ ਨਿੱਗਰ ਕੰਮ ਪੂਰਾ। ਦੇਖ ਯਾਰ ਜੰਡੂ ਵਾਲਿਆਂ ਇਹਦੇ ਨਾਲ ਬੀਜਣਾ ਬਾਈ ਐਤਕੀ। ਜੈਤੋ ਵਾਲੇ ਲੈ ਆਏ ਕਿਰਾਏ ਤੇ ਦੇਣ ਨੂੰ ਜੰਡੂ ਵਾਲਿਆਂ ਦੀ, ਤੇ ਆਪਾਂ ਵੀ ਆਲੂ ਇਹਦੇ ਨਾਲ ਬੀਜਣੇ ਐਤਕੀ। ਇਹ ਲਿਆਵਾਂਗੇ ਐਤਕੀ ਆਪਾਂ ਬੀਜਣ ਨੂੰ, ਜੈਤੋ ਵਾਲੇ ਲੈ ਆਏ ਇਹ। ਹਾਂ, ਪਰ ਕਿਰਾਇਆ ਦਾ ਪਤਾ ਨਹੀਂ ਕਿੰਨਾ ਧਰਨ ਪਾਉਣਗੇ ਇੱਕ ਦਿਨ ਦੀ। ਬੀਜ ਬੂਜ ਨਹੀਂ ਜਾਂਦੇ, ਬੀਜ ਤਾਂ ਪਤਾ ਆਪਣੇ ਵਾਂਗੂ ਨਹੀਂ ਨਾ ਬੀਜਣਾ ਫਿਰ, ਜੇ ਆਪਾਂ ਤਾਂ ਆਪਣੀ ਮਿੱਟੀ ਉਹ ਜੀ, ਅਗਲੇ ਨੇ ਤਾਂ ਮੌਕੇ ਤੇ ਜਾਵਾ ਕਰ ਜਾਣੀ।
ਮੈਸੀ ਟਰੈਕਟਰ ਤੇ ਲੱਗੀ ਵੀ ਹੈ।
ਆਪਣੀ ਮਿੱਟੀ 'ਚ ਤੈਨੂੰ ਪਤਾ ਨਹੀਂ ਠੱਲ ਕੇ ਹਲ ਮਾਰਨੇ ਪੈ ਜਾਣ। ਦੁਗਰੀ ਵਾਲਾ ਦੀ ਚਲੋ ਬਈ ਹਲ ਦੇਖ ਇਹਨਾਂ ਦੇ, ਅਰੇ ਨਵੀਂ ਨਵੀਂ ਸੁਣੀ ਸੁਣਾਈ ਜਿਹੀ ਲੱਗਦੀ ਆ ਜਾ।
ਇਹਨੇ ਉੱਪਰ ਆ ਜਾਣਾ।
ਅੱਛਾ, ਇਹ ਸਪਰਿੰਗਾਂ ਵਾਲੇ ਹਲ ਆ ਇੱਕ ਲੱਖ ਦਸ ਹਜ਼ਾਰ ਦੇ। ਕਮਾਲ ਹੋ ਗਈ ਯਾਰ। ਪੰਦਰਾਂ ਬਹੁਤ ਮਹਿੰਗੇ ਬਣਦੇ ਇਹ ਹਨਾ, ਸਪਰਿੰਗਾਂ ਕਰਕੇ ਮਹਿੰਗੇ ਆ। ਉੱਚੇ ਤਾਂ ਸੇਮ ਯਾਰ ਠੀਕ ਹੁੰਦੇ, ਏਡੇ ਘੱਟ ਤਾਂ ਨਹੀਂ, ਪਰ ਆਹ ਆਹ ਪਹਿਲਾਂ ਲੱਗਣ ਲੱਗ ਜਾਣਗੇ ਨਾ ਆਪਣੇ ਦਾ, ਆਪਣੇ ਹਲਾਂ ਨਾਲ ਜਾਂ ਫਿਰ ਏਰੀਏ ਦੇ ਹਿਸਾਬ ਨਾਲ ਉੱਚੇ ਕਰ ਦੇਣਗੇ ਜੇ ਕਿਸੇ ਨੂੰ ਜ਼ਿਆਦਾ ਉੱਚੇ ਚਾਹੀਦੇ ਤਾਂ। ਕਲਰ ਕੁਲਰ ਤਾਂ ਬਹੁਤ ਘੈਂਟ ਆ, ਵੇਖੀ ਚਲਕਦਾ ਇਹਨਾਂ ਹਨਾ। ਐਂ ਤਾਂ ਗੱਲਬਾਤ ਓਕੇ ਆ ਯਾਰ। ਪ੍ਰੀਤ ਦੀ ਤਾਂ ਬਈ ਅੱਜ ਗੇੜੇ ਦੇ ਦੇ ਕੇ ਜਾਂਦਾ ਹੋ ਜੂ ਕੰਮ। ਲੈ ਵੀ ਤਵੀਆਂ ਦੇਖੋ, ਸੁਪਰ ਸੀਡਰ ਵੀ ਇਹਨਾਂ ਦਾ ਦੋ ਪਝੱਤਰ ਦਾ, ਰੂਟਾਵੇਟਰ ਵੀ ਹੈਗੇ ਆ, ਆਹ ਤੇਰਾਂ ਕਲਟੀਵੇਟਰ ਵੀ ਪਚਵੰਜਾ ਹਜ਼ਾਰ ਦੇ। ਚਲੋ ਕੁੱਲ ਮਿਲਾ ਕੇ ਕਿੱਥੇ ਆ? ਦਸ ਫੁੱਟਾ ਲਿਖਿਆ, ਡੇਢ ਦਾ ਦਸ ਫੁੱਟਾ, ਪਰਲਾ ਵੀ ਡੇਢ ਦਾ ਨਾ।
ਆ ਜਾ ਆ ਜਾ, ਵੇਖ ਲੈਨੇ ਆ। ਉਹ ਸੇਮ ਹੀ ਤਾਂ ਹੈਗੇ ਆ, ਫਰਕ ਤਾਂ ਕੋਈ ਨਹੀਂ, ਪ੍ਰਾਈਜ਼ ਵੀ ਸੇਮ ਹੈ। ਬਲੇਡ ਗਿਣ ਕਿੰਨੇ ਆ
ਇਹ ਵੀ ਆਪਣੇ ਇਹ ਵੀ ਸਾਈਜ਼ ਹੈ।
ਬਾਈ ਯਾਰ। ਪ੍ਰੀਤ ਵਾਲਾ ਸੀਗਾ ਬਾਈ ਤੂੰ ਤਾਂ,
ਹੈ ਜੀ।
ਤੁਸੀਂ ਪ੍ਰੀਤ ਲਿਆ ਸੀਗਾ ਟਰੈਕਟਰ?
ਹਾਂਜੀ ਹਾਂਜੀ।
ਨਾਲ ਨਾਲ ਵਲੌਗ ਵੀ ਕਰ ਰਹੇ ਆ।
ਹਾਂਜੀ ਹਾਂ, ਇਹ ਆਪਣੇ ਅੱਜ ਡਿਲੀਵਰੀ ਹੈ ਇਹਨਾਂ ਦੀ ਆ ਤਵੀ।
ਠੀਕ ਹੈ, ਤੁਸੀਂ ਲਿਆ ਨਾਲੇ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੁਹਾਡਾ ਏਰੀਆ ਕਿਹੜਾ ਬਾਈ?
ਮੋਹਾਲੀ ਹੈ ਜੀ।
ਅੱਛਾ ਮੋਹਾਲੀ। ਇੱਧਰ ਵਧੀਆ ਚੱਲਦੇ ਨੇ ਸੰਦ?
ਆ ਨਹੀਂ, ਆਪਾਂ ਜ਼ਮੀਨ ਲਈ ਹੋਈ ਹੈ ਜਰ ਕਰਾਉਣੀ।
ਅੱਛਾ ਇੱਧਰ, ਤਾਂ ਕਰਕੇ ਇੱਥੋਂ ਹੀ ਲੈ ਲਏ ਸਾਰੇ ਹੈਂ।
ਹਾਂਜੀ ਹਾਂ। ਹਾਂਜੀ ਹਾਂਜੀ।
ਠੀਕ ਹੈ ਬਾਈ, ਚਲੋ ਵਧੀਆ ਬਾਈ ਫਿਰ ਤਾਂ। ਅੱਜ ਮੇਲਾ ਹੀ ਤੇਰਾ ਸੀ, ਲੁੱਟ ਕੇ ਲੈ ਚੱਲਿਆ ਤੂੰ ਹੈਂ।
ਨਾ ਨਾ, ਆਪਣਾ ਤਾਂ ਜ਼ਿਆਦਾ ਮੇਲਾ।
ਨਹੀਂ ਨਹੀਂ ਸਹੀ ਆ, ਤਿੰਨ ਚਾਰ ਸੰਦ ਲੈ ਲਏ ਵੀਰੇ।
ਹੈ ਵੀਰ।
ਮੈਂ ਕਿਹਾ ਤਿੰਨ ਚਾਰ ਸੰਦ ਲੈ ਲਏ, ਚੱਲ ਵੀਰੇ ਵਧੀਆ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਹਾਂਜੀ ਵੀਰ, ਤੁਹਾਨੂੰ।
ਚਲੋ ਵਧੀਆ, ਚਲੋ ਲੈਣਾ ਤਾਂ ਬਾਬੇ ਬਾਈ ਨੇ ਤਾਂ ਮੇਲਾ ਲੁੱਟ ਲਿਆ। ਲੈ ਵੀ ਮਿੱਤਰੋ, ਸਟਾਲਾਂ ਹੈਗੀਆਂ ਬਹੁਤ, ਪਰ ਹੁਣ ਅਸੀਂ ਦਸ ਮਿੰਟ ਜਾ ਕੇ ਸੁਣਦੇ ਹਾਂ ਵਿਚਾਰ ਡਾਕਟਰ ਸਾਹਿਬਾਨਾਂ ਦੇ। ਉਦੋਂ ਬਾਅਦ ਮਿਲਦੇ ਹਾਂ ਬਾਈ ਧਰਮਿੰਦਰ ਨੂੰ ਤੇ ਦੂਜੇ ਬਾਈ ਹੋਰ ਜਿਹੜੇ ਵੱਡੇ ਬਾਈ ਜਿਨ੍ਹਾਂ ਨੂੰ ਜਾਣਦੇ ਆ, ਬਾਈ ਬੋਨੀ ਨੂੰ, ਜਗਮੋਹਨ ਨੂੰ, ਕਾਲੇ ਕਾਲੇ ਨੂੰ, ਉਹਨਾਂ ਨੂੰ ਮਿਲਦੇ ਹਾਂ। ਚਲੋ ਬਈ। ਲੈ ਵੀ ਇੱਧਰ ਵੀ ਨਿੱਕੀਆਂ ਨਿੱਕੀਆਂ ਸਟਾਲਾਂ ਬਹੁਤ ਆ। ਲੈ ਬਈ ਆਹ ਸਾਰੇ ਪੰਪ ਪੰਪ, ਆਏ ਹਾਏ ਹਾਏ, ਮੱਕੀ ਦੇ ਬੀਜ ਵਾਲੇ ਆ ਗਏ, ਸਪਰੇਆਂ ਵਾਲੇ, ਭੀੜ ਹੀ ਬੜੀ ਆ ਯਾਰ।